ਥਾਲੀ 'ਚ ਸਲਾਦ ਮਾਹੀਆ, ਥਾਲੀ 'ਚ ਸਲਾਦ ਮਾਹੀਆ, ਦੇਖੇ ਕਿਤੇ ਲੰਘ ਨਾ ਜਾਇਓ।
ਓਏ ਮੱਕੀ ਦਾ ਗੁੱਲ,
ਮੱਕੀ ਦਾ ਗੁੱਲ ਮਾਹੀਆ,
ਕਾਫਲਾ ਖੂਨਦਾਨੀਆਂ ਦਾ। ਤੇ ਵੇਖ ਕੇ ਫੋਟੋ ਹਟੂ ਖਿੱਚ ਕੇ, ਇੱਥੇ ਫਿਰਦਾ ਰੰਗੀਲਾ ਏ। ਡੱਬੇ ਵਿੱਚ ਘੀ ਮਾਹੀਆ, ਡੱਬੇ ਵਿੱਚ ਘੀ ਮਾਹੀਆ, ਮੈਨੂੰ ਘਰੇ ਜਾ ਕੇ ਨਾ ਲੜੀਂ, ਜਲਜੀਰਾ ਪੀ ਮਾਹੀਆ।
ਡੱਬੇ ਵਿੱਚ ਘੀ ਮਾਹੀਆ, ਡੱਬੇ ਵਿੱਚ ਘੀ ਮਾਹੀਆ।
ਫੁੱਲਾਂ ਦਾ ਕਾਫਲੇ ਦੇ ਉੱਤੇ ਫੁੱਲਾਂ ਦੀ ਵਰਖਾ ਕਰਕੇ ਇਹਨਾਂ ਵੀਰਾਂ ਦਾ ਹੌਸਲਾ ਅਫਜ਼ਾਈ ਕਰ ਰਹੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਮੌਲਾ ਤਰੱਕੀਆਂ ਬਖਸ਼ੇ। ਕੋਠੇ ਤੇ ਮੋਰ ਮਾਹੀ। ਖੂਨਦਾਨੀ ਵੀਰਾਂ ਨੂੰ ਬੇਨਤੀ ਹੈ, ਕੁਰਸੀਆਂ ਦੇ ਉੱਤੇ ਆਪੋ
ਤੇਰੇ ਵਾਂਗੂ ਮੈਂ ਵੀ ਪੰਗਾ ਲੈ ਲਿਆ ਸੀ ਵੋਟਾਂ। ਉਹ ਪੰਗਾ ਲੈ ਲਿਆ ਸੀ ਵੋਟਾਂ 'ਚ।
ਹਾਂ, ਮੈਂ ਵੀ ਤੇਰੇ ਵਾਂਗੂ ਵੋਟਾਂ 'ਚ ਉੱਠ ਖੜਿਆ ਸੀ।
ਕੀ ਹੋਇਆ ਭੰਡਾ?
ਓਏ ਹੋਣਾ ਕੀ ਸੀ, ਤੇਰੇ ਵਾਲਾ ਕੰਮ ਹੀ ਮੇਰੇ ਨਾਲ ਹੋਇਆ ਭੰਡਾ।
ਕੀ ਹੋ ਗਿਆ ਭੰਡਾ?
ਓਏ ਮੈਂ ਤਾਂ ਚੋਣ ਨਿਸ਼ਾਨ 'ਚ ਹੀ ਮਾਰ ਖਾ ਗਿਆ ਭੰਡਾ।
ਕੀ ਹੋ ਗਿਆ ਭੰਡਾ?
ਓਏ ਕਿਸੇ ਨੂੰ ਬੰਗਲਾ ਦੇਤਾ।
ਬੰਗਲਾ ਦੇਤਾ।
ਕਿਸੇ ਨੂੰ ਕਾਰ ਦੇਤੀ।
ਕਿਸੇ ਨੂੰ ਕਾਰ ਦੇਤੀ।
ਕਿਸੇ ਨੂੰ ਪੌੜੀ ਦੇਤੀ।
ਕਿਸੇ ਨੂੰ ਪੌੜੀ ਦੇਤੀ।
ਕਿਸੇ ਨੂੰ ਜਹਾਜ਼ ਦੇਤਾ।
ਕਿਸੇ ਨੂੰ ਹਵਾਈ ਜਹਾਜ਼ ਦੇਤਾ।
ਤੇ ਮੈਨੂੰ ਫਿਰ ਕੀ ਦੇਤਾ ਭੰਡਾ?
ਕੀ ਦੇਤਾ ਭੰਡਾ ਤੈਨੂੰ?
ਓ ਮੈਨੂੰ ਲੱਕੜ ਦੀ ਫੱਟੀ ਦੇਤੀ।
ਓ ਫਿਰ ਕੀ ਹੋਇਆ ਭੰਡਾ?
ਤੇ ਲੋਕਾਂ ਨੇ ਬੋਝਤੀ ਭੰਡਾ।
ਟੂਰ ਦੀਆਂ, ਨਹੀਂ ਭੁਲਾਇਆ ਭੁੱਲਣੀਆਂ ਯਾਦਾਂ ਸ਼ਿਮਲੇ ਵਾਲੇ ਟੂਰ ਦੀਆਂ।
ਲੱਖਾਂ ਖਾਹਿਸ਼ਾਂ ਦਿਲ ਦੇ ਅੰਦਰ,
ਲੱਖਾਂ ਖੁਆਇਸ਼ਾਂ ਦਿਲ ਦੇ ਅੰਦਰ,
ਲੱਖਾਂ ਖਾਹਿਸ਼ਾਂ ਦਿਲ ਦੇ ਅੰਦਰ,
ਲੱਖਾਂ ਖੁਆਇਸ਼ਾਂ ਦਿਲ ਦੇ ਅੰਦਰ।
ਵੇਖਿਆ ਤਾਰਾ ਦੇਵੀ ਮੰਦਰ,
ਵੇਖਿਆ ਤਾਰਾ ਦੇਵੀ ਮੰਦਰ,
ਵੇਖਿਆ ਤਾਰਾ ਦੇਵੀ ਮੰਦਰ,
ਵੇਖਿਆ ਤਾਰਾ ਦੇਵੀ ਮੰਦਰ।
ਚਾਈਂ ਚਾਈਂ ਹੱਸ ਮਕਾਈਆਂ ਬੇਸ਼ੱਕ ਵਾਟਾਂ ਦੂਰ ਦੀਆਂ।
ਨਹੀਂ, ਨਹੀਂ ਭੁਲਾਇਆ ਭੁੱਲਣੀਆਂ ਯਾਦਾਂ ਸ਼ਿਮਲੇ ਵਾਲੇ ਟੂਰ ਦੀਆਂ, ਨਹੀਂ ਭੁਲਾਇਆ ਭੁੱਲਣੀਆਂ ਯਾਦਾਂ ਸ਼ਿਮਲੇ ਵਾਲੇ ਟੂਰ ਦੀਆਂ।